ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਖੜਾ ਪਿੰਡ ਸੇਵੇਵਾਲਾ, ਜੈਤੋ ਦੇ ਕੋਲੇ। ਜੈਤੋ ਦਾ ਨਾਂ ਸਾਰਿਆਂ ਨੇ ਸੁਣਿਆ ਉਹ, ਕਹਿੰਦੇ ਜੈਤੋ ਦਾ ਕਿਲ੍ਹਾ ਦਿਖਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ। ਉਹ ਜੈਤੋ ਆ। ਬਾਈ ਜੀ ਰਿਟਾਇਰ ਆਰਮੀ ਫੌਜੀ ਸਾਹਿਬ ਨੇ, ਫੀਡ ਵਰਤ ਰਹੇ ਆਪਣੀ। ਸੋ ਪੁੱਛਦੇ ਆ ਕਿਵੇਂ ਰਿਹਾ ਫੀਡ ਦਾ ਰਿਜ਼ਲਟ। ਬਾਕੀ ਨਵਾਂ ਕੰਮ ਸ਼ੁਰੂ ਕਰਿਆ ਬਾਈ ਜੀ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਪਿੰਡ ਪ੍ਰੋਪਰ ਨਾਮ ਦੱਸਿਓ ਜੀ।
ਸੇਵੇ ਵਾਲਾ ਜੀ, ਜੈਤੋ ਦੇ ਨਾਲ ਹੀ ਪੈ ਜਾਂਦਾ ਜੀ ਆਪਣਾ 6 ਕਿਲੋਮੀਟਰ।
ਹਾਂਜੀ, ਠੀਕ ਹੈ ਜੀ। ਕਿਵੇਂ ਰਿਹਾ ਜੀ ਰਿਜ਼ਲਟ ਐਨਟੀਐਫ ਫੀਡ ਦਾ ਜੀ?
ਬਹੁਤ ਬਹੁਤ ਵਧੀਆ ਜੀ।
ਬਾਕੀ ਜਿਵੇਂ ਤੁਸੀਂ ਆਹ ਸਰਿੰਜਾਂ ਵਗੈਰਾ ਰੱਖੀ ਪਏ ਹੋ ਜੀ, ਇਹ ਮਸਟੈਟਸ ਕਰਕੇ ਸੀ ਜੀ?
ਹਾਂਜੀ ਹਾਂਜੀ, ਪਰਹੇਜ਼ ਹੈ ਜੀ ਉੱਥੇ ਦਾ। ਹਾਂਜੀ ਹਾਂਜੀ, ਮਸਟੈਟਸ ਬਹੁਤ ਆਉਂਦੀ ਸੀਗੀ ਜੀ ਆਪਣੀ, ਬਾਘੇ ਪੁਰਾਣੇ ਤੋਂ ਆਉਂਦੀ ਸੀ ਫੀਡ, ਤੇ ਹੁਣ ਉੱਥੇ ਦਾ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿੱਦਣ ਦੀ ਹੁਣ ਆਪਣੀ ਫੀਡ ਪਾਉਣ ਲੱਗੇ ਹੋ, ਹੁਣ ਤਾਂ ਨਹੀਂ ਮਸਟੈਟਸ ਆਈ ਜੀ?
ਨਹੀਂ ਨਹੀਂ, ਹੁਣ ਨਹੀਂ ਆਈ ਜੀ।
ਚਲੋ, ਸੋ ਇਹ ਬਾਈ ਜੀ ਨਵਾਂ ਕੰਮ ਸ਼ੁਰੂ ਕਰਿਆ ਫਾਰਮ ਦਾ ਇਹਨਾਂ ਨੇ।
ਹਾਂਜੀ,
ਸੋ ਮਸਟੈਟਸ ਬਹੁਤ ਆਉਂਦੀ ਸੀ। ਤੁਹਾਡੇ ਕੋਲ ਪਹਿਲਾਂ ਇੱਕ ਵਾਰੀ ਫੀਡ ਆਈ ਹੈ ਕਿ ਦੋ ਵਾਰੀ ਆ ਗਈ ਜੀ?
ਇੱਕ ਨਾ ਜੀ,
ਪਹਿਲਾਂ ਇੱਕ ਵਾਰੀ ਆ ਗਈ ਹੈ ਨਾ, ਹੁਣ ਦੁਬਾਰੇ ਆਉਣੀ ਹੈ।
ਦੁਬਾਰਾ ਆਊ।
ਸੋ ਇਹ ਸੀਗੇ ਬਾਈ ਜੀ ਪਿੰਡ ਸੇਵੇ ਵਾਲੇ ਤੋਂ, ਜੈਤੋ ਦੇ ਕੋਲੇ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ। ਕਿਸੇ ਵੀ ਭਰਾ ਨੂੰ ਪੰਜਾਬ 'ਚ ਕਿਸੇ ਵੀ ਕੋਨੇ 'ਚ ਐਨਟੀਐਫ ਫੀਡ ਦੀ ਲੋੜ ਹੋਵੇ, ਫੋਨ ਲਾ ਲਿਓ। ਖਰਚਾ ਘਟਾਓ ਬਾਈ ਆਪਦਾ, ਆਮਦਨ ਵਧਾਓ। ਮਸਟੈਟਸ ਤੇ ਰਿਪੀਟ ਬਰੀਡਿੰਗ ਆਪਣੀ ਕੰਟਰੋਲ ਕਰੀ ਹੋਈ ਹੈ। ਸੋ ਨਵਾਂ ਕੰਮ ਸ਼ੁਰੂ ਕਰਿਆ ਬਾਈ ਜੀ ਨੇ। ਸੋ ਮੰਜੇ ਤੇ ਸਰਿੰਜਾਂ ਐਂ ਟਕਿਆ ਕੇ ਰੱਖੀ ਪਏ ਆ, ਮਸਟੈਟਸ ਬਹੁਤ ਆਉਂਦੀ ਸੀ ਇਹਨਾਂ ਦੇ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ।